ਆਪਣੀ ਬੱਚੀਆਂ ਦਾ ਧਿਆਨ ਕਰੋ। ਐਵੇਂ ਨਾ ਸਾਵੇਂ ਕੈਨੇਡਾ ਭੇਜ ਦਿੱਤੀ, ਅਮਰੀਕਾ ਭੇਜ ਦਿੱਤੀਆਂ। ਆਪਣੇ ਘਰ ਹੀ ਵਿਚਾਰੇ ਗੁਰੂ ਕਿਰਪਾ ਕਰੋ, ਆਪਣੇ ਸਾਹਮਣੇ ਪੜ੍ਹਾਓ ਬੱਚਿਆਂ ਨੂੰ। ਆਪਣੇ ਬੱਚਿਆਂ ਨੂੰ ਪੜ੍ਹਾਉਣਾ ਹੈ ਤੇ ਨਾਲੇ ਗੁਰੂ ਨਾਨਕ, ਸਤਿਗੁਰੂ ਗੁਰੂ ਨਾਨਕ ਦੀ ਬਾਣੀ ਦਾ ਜਿੰਨ ਤੱਕ ਅਸਰ ਨਹੀਂ, ਗੱਲ ਬਣਨੀ ਨਹੀਂ, ਬੁੱਧੀ ਠੀਕ ਹੋ ਨਹੀਂ ਸਕਦੀ। ਬਹੁਤ ਸਾਰੀ ਬੱਚੀਆਂ ਦੇ ਮੈਸੇਜ ਆਉਂਦੇ ਨੇ ਔਰ ਮਾਂ-ਬਾਪ ਆਉਂਦੇ ਨੇ ਉੱਥੇ, ਬਾਬਾ ਜੀ ਸਾਡੀ ਬੱਚੀ ਗਰਕ ਹੋ ਗਈ ਜਾਂ ਸਾਡੀ ਬੱਚੀ ਆਪਣੇ ਵਿਰਸੇ ਤੋਂ ਡਿੱਗ ਪਈ ਹੈ। ਹੁਣ ਤਾਂ ਜਿੰਨੀਆਂ ਵੀ ਇੱਥੋਂ ਜਾਂਦੀਆਂ ਸਾਰੇ ਵਾਲ ਕਟਾ ਕੇ ਹੀ ਜਾਂਦੀਆਂ ਨੇ, 3-3, 3-6-6 ਹਜ਼ਾਰ ਰੁਪਈਆ ਲਾ ਕੇ ਗੁੱਤਾਂ ਬਣਾ ਕੇ ਜਾਂਦੀਆਂ ਨੇ। ਇਹਦੀ ਦੱਸ ਕਿਹੜੀ ਕਰਾਮਾਤ ਹੈ, ਇਹਦੇ 'ਚ ਕਿਹੜੀ ਬੁੱਧੀ ਹੈ, ਕਿਹੜੇ ਮਾਂ-ਬਾਪ ਦੀ ਹੈ? ਦਾੜ੍ਹੀਆਂ ਰੱਖੀਆਂ, ਅੰਮ੍ਰਿਤਧਾਰੀ ਹੋ, ਤੁਹਾਡੀ ਬੱਚੀਆਂ ਨੇ ਕੇਸ ਕੱਟੇ ਹੋਏ ਨੇ, ਕਿਹੜੀ ਕਿਹੜੀ ਹੁਣ ਆ ਰਹੀਆਂ ਨੇ ਜਿਹੜੀਆਂ ਕੇਸ ਕਟਾ ਕਟਾ ਕੇ ਆ ਰਹੀਆਂ ਨੇ, ਇਹ ਕਿਹੜੀ ਕਿਹੜੀ ਮਰਿਆਦਾ ਹੈ? ਕਿੱਥੇ ਕਿਹੜਾ ਗੁਰੂ ਸੁਣੇਗਾ ਤੁਹਾਡੀ ਗੱਲ ਨੂੰ? ਕੌਣ ਸੁਣੇਗਾ ਤੁਹਾਡੀ? ਗੁਰੂ ਨੂੰ ਤਾਂ ਚਿਹਰਾ ਚਾਹੀਦਾ, ਸਾਬਤ ਸੂਰਤ ਚਾਹੀਦਾ, ਸਾਬਤ ਸੂਰਤ ਚਾਹੀਦਾ ਸਤਿਗੁਰੂ ਜੀ ਨੂੰ। ਇਹ ਨਹੀਂ ਫੈਸ਼ਨ ਨਹੀਂ ਚਾਹੀਦਾ ਸਤਿਗੁਰੂ ਜੀ ਨੂੰ। ਇੱਕ ਸਤਿਗੁਰੂ ਨੂੰ ਮਨ ਚਾਹੀਦਾ, ਤੁਹਾਡਾ ਮਨ।